ਰਹਿੰਦੇ ਆ। ਜਿੱਥੋਂ ਤੱਕ ਅੱਜ ਦੀ ਵੀਡੀਓ ਦੀ ਗੱਲ ਹੈ, ਮੈਂ ਕਿਸੇ ਦਾ ਕੋਈ ਪੈਸਾ ਨਹੀਂ ਦੇਣਾ। ਪਹਿਲੀ ਮੈਂ ਕਿਸੇ ਨਾਲ ਲੜ ਸਕਦਾ, ਮੈਂ ਕਿਸੇ ਨੂੰ ਹੋ ਸਕਦਾ ਕੁਝ ਕਿਹਾ ਹੋਵੇ, ਪਰ ਮੈਂ ਅੱਜ ਮੈਨੂੰ ਦੱਸ ਦੇਣ, ਮੈਂ ਤੁਹਾਡੇ ਮੀਡੀਆ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਪੰਜਾਬ 'ਚ ਕੋਈ ਬੰਦੇ ਨੇ, ਕਿਸੇ ਛੋਟੇ ਵੱਡੇ ਨੇ, ਬਾਈ ਜੀ ਮੇਰੀ ਬੇਨਤੀ ਹੈ, ਕਿਸੇ ਨੇ ਮੇਰੇ ਤੋਂ ਕੋਈ ਰੁਪਈਆ ਲੈਣਾ ਹੋਵੇ, ਕੋਈ ਛੋਟਾ, ਕੋਈ ਕਰਿਆਨੇ ਵਾਲਾ, ਕੋਈ ਫੈਕਟਰੀ ਵਾਲਾ, ਕੋਈ ਪਲਾਟ ਵਾਲਾ, ਜਾਂ ਕਿਸੇ ਦਾ ਕੋਈ ਕੰਮ ਮਾੜਾ ਕੀਤਾ ਹੋਵੇ, ਕਿਉਂਕਿ ਹੁਣ ਸਾਰਾ ਕੰਮ ਇੱਕੇ ਵਾਰੀ ਖੁੱਲ ਰਹੇ ਹੈ।
ਸੋਲਾਂ ਸੌ ਕਰੋੜ ਰੁਪਇਆ ਕਹਿੰਦੇ ਟੋਕਨ ਮਨੀ ਸੀ। ਕਹਿੰਦੇ ਪੈਸੇ ਤਾਂ ਹਜੇ ਹੋਰ ਵੀ ਦੇਣੇ ਨਾ, ਸੋਲਾਂ ਸੌ ਕਰੋੜ ਦਾ ਟੋਕਨ ਹੈ। ਮੈਂ ਕਿਹਾ ਟੋਕਨ ਹੀ ਦੇ ਦਿਓ ਪਹਿਲਾਂ, ਬਾਅਦ ਚ ਕਰਾਂਗੇ ਗੱਲ। ਗਵਰਨਰ ਸਾਹਿਬ ਬੈਠੇ ਸੀ, ਮੈਂ ਕਿਹਾ ਜੀ ਗਵਰਨਰ ਸਾਹਿਬ ਨੇ ਟੋਕਨ ਮਨੀ ਕਿਹਾ ਸੀ ਕਿ ਜਦੋਂ ਹੜ੍ਹ ਆਏ ਤਾਂ ਅਸੀਂ ਹਰਿਆਣੇ ਤੇ ਰਾਜਸਥਾਨ ਦੋਨਾਂ ਨੂੰ ਪੁੱਛਿਆ, ਪਾਣੀ ਚਾਹੀਦਾ ਹੁਣ? ਕਹਿੰਦੇ ਨਾ, ਸਾਨੂੰ ਤਾਂ ਨਹੀਂ ਪਾਣੀ ਚਾਹੀਦਾ। ਅਸੀਂ ਕਿਹਾ ਲਿਖ ਕੇ ਲਿਆਓ ਉਹਨਾਂ ਤੋਂ। ਦੋਨਾਂ ਦੇ ਇਰੀਗੇਸ਼ਨ ਸੈਕਟਰੀ ਤੇ ਚੀਫ ਸੈਕਟਰੀ ਦੇ ਸਾਡੇ ਕੋਲ ਚਿੱਠੀਆਂ ਨੇ। ਅਸੀਂ ਤੋੜਿਆ ਤਾਂ ਨਹੀਂ ਕੋਈ ਘਰ ਕਿ ਜਿਵੇਂ ਉਹਨਾਂ ਨੇ ਤੋੜਿਆ ਕੈਪਟਨ ਅਮਰਿੰਦਰ ਸਿੰਘ ਨੇ ਤੇ ਵੀਰ ਬਾਦਲ, ਉਹ ਰਹੇ ਹੀ ਨਹੀਂ ਇੱਥੇ। ਉਹਨਾਂ ਦਾ ਸਟਾਫ ਹੀ ਰਹਿੰਦਾ ਹੁੰਦਾ ਸੀ ਇੱਥੇ। ਉਹ ਕਹਿੰਦੇ ਸੀ ਇਹ ਘਰ ਥੋੜੀ ਨੇ, ਅਸੀਂ ਤਾਂ ਹੋਰ ਵੱਡੇ ਪਾਵਾਂਗੇ। ਉਹਨਾਂ ਨੇ ਲੋਕਾਂ ਦਾ ਪੈਸਾ ਲੁੱਟ-ਲੁੱਟ ਕੇ ਆਪਣੇ ਮਹਿਲ ਪਾਏ ਉੱਥੇ। हमारा तो नीचे वाला पानी भी खत्म हो गया।
क्या बात है।
ਅੱਜ ਅੱਜ ਮੈਂ ਆਈ ਆ, ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ।
ਤਾੜੀਆਂ ਮਾਰੋ ਫਿਰ ਹੁਣ।
ਨਾ ਕਿਸੇ ਕਿਸਾਨ ਦਾ ਪੁੱਤ ਹੈ, ਨਾ ਕਿਸੇ ਗਰੀਬ ਦਲਿਤ ਪਰਿਵਾਰ ਦਾ ਮੁੰਡਾ, ਨਾ ਹੀ ਕੋਈ ਆਮ ਆਦਮੀ ਪਾਰਟੀ ਦਾ ਵਰਕਰ। ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਕੋਈ ਕਾਂਗਰਸ ਚੋਂ ਲੈ ਗਏ, ਕੋਈ ਆਮ ਆਦਮੀ ਪਾਰਟੀ ਵਾਲੇ, ਕੋਈ ਅਕਾਲੀਆਂ ਚੋਂ ਲਿਆਏ।